ਨਾ ਇਹ ਗੁਲਾਬ ਜਾਮਨ, ਨਾ ਇਹ ਮਲਾਈ, ਇਹ ਤਾਂ ਹੈ ਗਾਜਰ ਦੀ ਬੜੀ ਯੂਨੀਕ ਜੀ ਰਸਮਲਾਈ। ਰਸਮਲਾਈ ਤਾਂ ਤੁਸੀਂ ਬਹੁਤ ਖਾਧੀਆਂ ਹੋਣਗੀਆਂ, ਪਰ ਅੱਜ ਆਪਾਂ ਜਿਹੜੀ ਰਸਮਲਾਈ ਬਣਾਉਣ ਜਾ ਰਹੇ ਹਾਂ ਇਹ ਬਿਲਕੁਲ ਯੂਨੀਕ ਜੀ ਹੈ ਤੇ ਇਸ ਤਰ੍ਹਾਂ ਦੀ ਗਾਜਰਾਂ ਦੀ ਬਣੀ ਹੋਈ ਤੁਸੀਂ ਰਸਮਲਾਈ ਪਹਿਲਾਂ ਨਹੀਂ ਖਾਧੀ ਹੋਣੀ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਬਿਲਕੁਲ ਵੀ ਵਿੱਚੋਂ ਸਕਿਪ ਨਾ ਕਰਨਾ। Hardeep di Rasoi ਦੇ ਵਿੱਚ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗਾਜਰਾਂ ਦੀ ਬਹੁਤ ਹੀ ਨਵੀਂ ਜਿਹੀ ਮਿਠਾਈ, ਜਿਹਨੂੰ ਕਹਿੰਦੇ ਆ ਰਸਮਲਾਈ। ਇਸ ਦੇ ਲਈ ਮੈਂ ਇੱਕ ਕਿਲੋ ਗਾਜਰਾਂ ਲੈ ਲਈਆਂ ਹਨ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈਗਾ ਤੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਿਰ ਛਿੱਲ ਲਵਾਂਗੇ। ਛਿੱਲਣ ਤੋਂ ਬਾਅਦ ਉਹਨੂੰ ਉੱਪਰ ਤੇ ਨੀਚੋਂ ਆਪਾਂ ਕੱਟ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਛੋਟੇ-ਛੋਟੇ ਟੁਕੜੇ ਕਰ ਲੈਣੇ ਆ ਗੋਲ-ਗੋਲ, ਤੇ ਫਿਰ ਆਪਾਂ ਇਹਨੂੰ ਮਿਕਸੀ ਜਾਰ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਾਂਗੇ, ਇੱਕ ਫਾਈਨ ਦਾ ਪੇਸਟ ਬਣਾਵਾਂਗੇ। ਬਹੁਤ ਹੀ ਵਧੀਆ ਇਹ ਜਿਹੜੀ ਮਿਠਾਈ ਹੈ ਬਣਨ ਵਾਲੀ ਹੈ ਤੇ ਹੈਲਦੀ ਵੀ ਹੈ ਤੇ ਬਿਲਕੁਲ ਨਵੀਂ ਹੈਗੀ ਹੈ। ਤੁਸੀਂ ਵੀ ਇੱਕ ਵਾਰੀ ਇਸ ਨੂੰ ਪਹਿਲਾਂ ਚੰਗੀ ਤਰ੍ਹਾਂ ਦੇਖਣਾ, ਫਿਰ ਬਣਾਉਣਾ, ਦੇਖਣਾ ਸਾਰਿਆਂ ਨੂੰ ਇਹ ਬਹੁਤ ਹੀ ਜ਼ਿਆਦਾ ਪਸੰਦ ਆਊਗੀ। ਤੇ ਇਹਨੂੰ ਖਾਣ ਤੋਂ ਬਾਅਦ ਮਹਿਮਾਨ ਤਾਂ ਤੁਹਾਡੇ ਇਸ ਤਰ੍ਹਾਂ ਹੀ ਕਹਿਣਗੇ ਕਿ ਇਹ ਕਿਸ ਤਰ੍ਹਾਂ ਬਣਾਈ ਹੈ ਇੰਨੀ ਵਧੀਆ, ਬੜੀ ਹੀ ਸੌਫਟ ਤੇ ਬੜੀ ਹੀ ਮਿਠਾਸ ਵਾਲੀ ਤੇ ਬਹੁਤ ਹੀ ਵਧੀਆ ਬਣਦੀ ਹੈ। ਹੁਣ ਮੈਂ ਸਾਰੀਆਂ ਗਾਜਰਾਂ ਨੂੰ ਕੱਟ ਲਿਆ ਤੇ ਉਹਨੂੰ ਹੁਣ ਆਪਾਂ ਗ੍ਰਾਈਂਡ ਕਰਾਂਗੇ। ਤੇ ਇਸ ਦੇ ਲਈ ਮੈਂ ਪਹਿਲਾਂ ਇੱਕ ਗਲਾਸ ਛੋਟਾ ਦੁੱਧ ਦਾ ਲਿਆ, ਉਹਦੇ ਵਿੱਚੋਂ ਅੱਧਾ ਦੁੱਧ ਮੈਂ ਹੁਣੇ ਇਹਦੇ ਵਿੱਚ ਪਾ ਦਿੱਤਾ ਹੈਗਾ ਤੇ ਅੱਧਾ ਆਪਾਂ ਬਾਅਦ ਵਿੱਚ ਵਰਤੋਂ ਕਰਾਂਗੇ। ਤੇ ਨਾਲ ਹੀ ਇਹਦੇ ਵਿੱਚ ਮੈਂ ਦੋ ਤਿੰਨ ਚਮਚ ਭਰ ਕੇ ਮਿਸ਼ਰੀ ਦੇ ਪਾਏ ਹਨ, ਤੁਸੀਂ ਇੱਥੇ ਖੰਡ ਵੀ ਪਾ ਸਕਦੇ ਹੋ। ਤੇ ਆਪਾਂ ਮਿਠਾਸ ਗਾਜਰਾਂ ਵਿੱਚ ਹੀ ਬਹੁਤ ਜ਼ਿਆਦਾ ਹੈਗੀ, ਇਸ ਕਰਕੇ ਆਪਾਂ ਦੋ ਤਿੰਨ ਚਮਚ ਹੀ ਮਿਸ਼ਰੀ ਦੇ ਪਾਵਾਂਗੇ। ਜੇ ਤੁਸੀਂ ਜ਼ਿਆਦਾ ਮਿੱਠਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਪਾ ਸਕਦੇ ਹੋ। ਤੇ ਆਪਣਾ ਦੇਖੋ ਇਹ ਬਹੁਤ ਹੀ ਵਧੀਆ ਜਿਹਾ ਫਾਈਨ ਜਿਹਾ ਇੱਕ ਪੇਸਟ ਬਣ ਕੇ ਰੈਡੀ ਹੋ ਚੁੱਕਿਆ ਹੈਗਾ। ਬਿਲਕੁਲ ਇਸ ਤਰ੍ਹਾਂ ਦਾ ਹੀ ਤੁਸੀਂ ਪੇਸਟ ਬਣਾਉਣਾ ਹੈਗਾ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਇੱਕ ਚਮਚ ਦੇਸੀ ਘਿਓ ਦਾ ਪਾਵਾਂਗੇ ਤੇ ਉਹਨੂੰ ਮੈਲਟ ਹੋਣ ਦੇਵਾਂਗੇ। ਜਦੋਂ ਆਪਣਾ ਘਿਓ ਚੰਗੀ ਤਰ੍ਹਾਂ ਮੈਲਟ ਹੋ ਜਾਵੇਗਾ, ਫਿਰ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਇਹ ਪੇਸਟ ਬਣਾਇਆ ਸੀ ਇਹ ਸਾਰਾ ਇਹਦੇ ਵਿੱਚ ਪਾ ਦੇਵਾਂਗੇ। ਇੱਥੇ ਆਪਾਂ ਜਿਹੜਾ ਗੈਸ ਦਾ ਫਲੇਮ ਹੈ ਉਹ ਲੋ ਤੋਂ ਮੀਡੀਅਮ ਹੀ ਰੱਖਣਾ ਹੈਗਾ। ਤੇ ਹੁਣ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਤੇ ਨਾਲ ਨਾਲ ਆਪਾਂ ਜਿਹੜੀ ਜਿਹੜੀ ਵੀ ਚੀਜ਼ ਇਹਦੇ ਵਿੱਚ ਐਡ ਕਰਨੀ ਹੈ ਉਹ ਪਾਉਂਦੇ ਰਹਾਂਗੇ।
ਸਭ ਤੋਂ ਪਹਿਲਾਂ ਆਪਾਂ ਘਿਓ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਆ ਜਿਹੜਾ ਪੇਸਟ ਆਪਾਂ ਬਣਾਇਆ, ਇਹਨੂੰ ਸਭ ਤੋਂ ਪਹਿਲਾਂ ਆਪਾਂ ਭੁੰਨ ਲਵਾਂਗੇ। ਫਿਰ ਇਹਦੇ ਵਿੱਚ ਆਪਾਂ ਨੇ ਕੀ ਕਰਨਾ ਹੈਗਾ, ਅੱਧੀ ਕੌਲੀ ਸੂਜੀ ਦੀ ਪਾ ਦੇਣੀ ਹੈ। ਸੂਜੀ ਨੂੰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਦੋ ਤਿੰਨ ਮਿੰਟ ਚੰਗੀ ਤਰ੍ਹਾਂ ਇਹਨੂੰ ਆਪਾਂ ਭੁੰਨਾਂਗੇ। ਹੁਣ ਆਪਾਂ ਫਲੇਵਰ ਦੇ ਲਈ ਇਹਦੇ ਵਿੱਚ ਪਾ ਦੇਵਾਂਗੇ ਦੋ ਤਿੰਨ ਚਮਚ ਮਿਲਕ ਪਾਊਡਰ ਦੇ। ਨਾਲੇ ਤਾਂ ਆਪਾਂ ਨੂੰ ਇਹਦੇ ਵਿੱਚੋਂ ਜਿਹੜਾ ਮਾਵੇ ਦਾ ਟੇਸਟ ਆਵੇਗਾ ਤੇ ਨਾਲੇ ਬਹੁਤ ਹੀ ਵਧੀਆ ਬਣੇਗੀ, ਬਹੁਤ ਹੀ ਵਧੀਆ ਇਹਦਾ ਜਿਹੜਾ ਫਲੇਵਰ ਬਣੇਗਾ ਤੇ ਟੇਸਟ ਆਏਗਾ। ਹੁਣ ਜਿਹੜਾ ਆਪਾਂ ਦੁੱਧ ਬਚਾ ਕੇ ਰੱਖਿਆ ਸੀਗਾ, ਉਹ ਆਪਾਂ ਸਾਰਾ ਇਹਦੇ ਵਿੱਚ ਪਾ ਦੇਵਾਂਗੇ। ਤੇ ਹੁਣ ਆਪਾਂ ਲਗਾਤਾਰ ਇਹਨੂੰ ਹਿਲਾਉਂਦੇ ਹੋਏ ਇਹਨੂੰ ਪਕਾਉਂਦੇ ਰਹਾਂਗੇ। ਇੱਕ ਆਪਾਂ ਬਹੁਤ ਹੀ ਗਾੜਾ ਜਿਹਾ ਇਹਦਾ ਪੇਸਟ ਬਣਾਉਣਾ ਹੈਗਾ, ਜਿਵੇਂ ਆਪਾਂ ਆਟੇ ਦਾ ਡੋ ਲਗਾਉਂਦੇ ਹਾਂ ਉਸ ਤਰ੍ਹਾਂ। ਇਹਦੇ ਵਿੱਚ ਦੁੱਧ ਜੋ ਵੀ ਇਹਦਾ ਗਾਜਰਾਂ ਦਾ ਪਾਣੀ ਆ ਸਾਰਾ ਜਿੰਨੇ ਤੱਕ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਇੱਥੇ ਤੁਸੀਂ ਗੈਸ ਦੇ ਫਲੇਮ ਨੂੰ ਤੁਸੀਂ ਮੀਡੀਅਮ ਕਰ ਸਕਦੇ ਹੋ। ਤੇ ਲਾਸਟ 'ਚ ਜਦੋਂ ਆਪਾਂ ਨੂੰ ਲੱਗਿਆ ਕਿ ਇਹ ਕੜਾਹੀ ਛੱਡਣ ਲੱਗ ਗਿਆ ਹੈਗਾ, ਤਾਂ ਫਿਰ ਆਪਾਂ ਇਹਦੇ ਵਿੱਚ ਇੱਕ ਚਮਚ ਹੋਰ ਘਿਓ ਦਾ ਪਾ ਦੇਵਾਂਗੇ। ਜਿਵੇਂ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ ਤਾਂ ਦੇਖੋ ਬਿਲਕੁਲ ਇਹਨੇ ਕੜਾਹੀ ਛੱਡ ਦੇਣੀ ਹੈ ਤੇ ਇਸ ਤਰ੍ਹਾਂ ਦਾ ਹੀ ਆਪਾਂ ਨੂੰ ਚਾਹੀਦਾ ਇਹ। ਸਾਈਡਾਂ ਤੋਂ ਚੰਗੀ ਤਰ੍ਹਾਂ ਆਪਾਂ ਉਤਾਰ ਲੈਣਾ ਹੈਗਾ ਤੇ ਦੇਖੋ ਇਹ ਆਪਣਾ ਰੈਡੀ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇਹਨੂੰ ਦੂਸਰੇ ਭਾਂਡੇ ਵਿੱਚ ਕੱਢ ਕੇ ਠੰਡਾ ਹੋਣ ਲਈ ਰੱਖ ਦੇਵਾਂਗੇ। ਦੇਖੋ ਆਪਣਾ ਜਿਹੜਾ ਇਹ ਹੈ ਮਿਕਸਚਰ ਹੈ, ਇਹ ਠੰਡਾ ਹੋ ਚੁੱਕਿਆ ਹੈਗਾ। ਤੇ ਆਪਾਂ ਇਹਦੇ ਵਿੱਚ ਇੱਕ ਚਮਚ, ਇੱਕ ਮੈਜਰਮੈਂਟ ਲਈ ਇੱਕ ਆਪਾਂ ਚਮਚ ਲੈ ਲਵਾਂਗੇ ਤੇ ਓਡੇ ਓਡੇ ਫਿਰ ਆਪਾਂ ਇੱਕ ਗੋਲੇ ਬਣਾਵਾਂਗੇ। ਤੁਸੀਂ ਗੋਲੇ ਵੀ ਕਹਿ ਸਕਦੇ ਹੋ, ਬੋਲਸ ਵੀ ਕਹਿ ਸਕਦੇ ਹੋ, ਗੁਲਾਬ ਜਾਮੁਨ ਵੀ ਕਹਿ ਸਕਦੇ ਹੋ, ਪਰ ਇਹ ਤਾਂ ਮੈਨੂੰ ਕੁਝ ਰਸ ਮਲਾਈ ਵਿੱਚ ਪਾਉਣ ਵਾਲੇ ਰਸਗੁੱਲੇ ਲੱਗਦੇ ਆ। ਤੇ ਇਸ ਤਰ੍ਹਾਂ ਆਪਾਂ ਗਾਜਰਾਂ ਦੇ ਇਸ ਤਰ੍ਹਾਂ ਮੈਜਰਮੈਂਟ ਲੈ ਕੇ ਆਪਾਂ ਰਸਗੁੱਲੇ ਬਣਾਵਾਂਗੇ। ਇਹ ਸਾਰੇ ਚੌਵੀ ਆਪਣੇ ਜਿਹੜੇ ਆ ਰੈਡੀ ਹੋ ਚੁੱਕੇ ਆ। ਇਹਦੇ ਵਿੱਚ ਮੈਂ ਜਿਹੜੇ ਬਾਰਾਂ ਹੈ ਉਹਨਾਂ ਦੀ ਮੈਂ ਰਸਮਲਾਈ ਬਣਾਈ ਸੀ ਤੇ ਬਾਰਾਂ ਦੀ ਮੈਂ ਪਹਿਲਾਂ ਵੀਡੀਓ ਸ਼ੇਅਰ ਕਰ ਚੁੱਕੀ ਹੈਗੀ ਹੈ। ਚਟਪਟੇ ਜੇ ਲੱਡੂ ਬਣਾਏ ਲੱਡੂ ਬਣਾਏ ਸੀਗੇ ਤੇ ਬਹੁਤ ਹੀ ਵਧੀਆ ਉਹਦੇ ਵਿੱਚ ਜਦੋਂ ਮੈਂ ਸਾਰਾ ਮਸਾਲਾ ਵਗੈਰਾ ਪਾਇਆ ਹੈਗਾ ਤੇ ਬਹੁਤ ਹੀ ਵਧੀਆ ਉਹ ਮਨਚੂਰੀਅਨ ਬਣ ਚੁੱਕੇ ਸੀਗੇ। ਤਾਂ ਤੁਸੀਂ ਵੀ ਉਹ ਰੈਸਪੀ ਜ਼ਰੂਰ ਟਰਾਈ ਕਰਨਾ ਤੇ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਉਹ ਤੁਹਾਨੂੰ ਸ਼ੇਅਰ ਕਰ ਦੇਵਾਂਗੀ ਤੇ ਉੱਥੋਂ ਜਾ ਕੇ ਤੁਸੀਂ ਲਿੰਕ ਤੋਂ ਔਰ ਜਿਹੜੀ ਹੈਗੀ ਹੈ ਵੀਡੀਓ ਦੇਖ ਸਕਦੇ ਹੋ। ਤੇ ਉਹ ਵੀ ਬਹੁਤ ਹੀ ਵਧੀਆ ਬਣਿਆ, ਉਹ ਤਾਂ ਬਿਲਕੁਲ ਹੀ ਯੂਨੀਕ ਹੈਗਾ, ਪਹਿਲਾਂ ਕੋਈ ਵੀ ਇਸ ਤਰ੍ਹਾਂ ਦੀ ਵੀਡੀਓ ਨਹੀਂ ਆਈ ਹੈ, ਬਹੁਤ ਹੀ ਵਧੀਆ ਬਣਿਆ ਤੇ ਉਹ ਵੀ ਤੁਸੀਂ ਟਰਾਈ ਜ਼ਰੂਰ ਕਰਨਾ ਇੱਕ ਵਾਰੀ। ਤੇ ਹੁਣ ਆਪਾਂ ਇਹਨਾਂ ਨੂੰ ਸਟੀਮ ਹੋਣ ਦੇ ਲਈ ਰੱਖ ਦੇਵਾਂਗੇ। ਸਟੀਮ ਆਪਾਂ ਇਸ ਨੂੰ ਇਸ ਲਈ ਕਰਾਂਗੇ ਤਾਂ ਕਿ ਵਿੱਚੋਂ ਵੀ ਬਹੁਤ ਹੀ ਵਧੀਆ ਸੌਫਟ ਬਣ ਜਾਣ। ਵੈਸੇ ਤਾਂ ਇਸ ਤਰ੍ਹਾਂ ਵੀ ਖਾਧੇ ਜਾ ਸਕਦੇ ਆ, ਇਹ ਬਣਾਈ ਜਾ ਸਕਦੀ ਹੈ ਆਪਣੀ ਰੈਸਪੀ, ਪਰ ਆਪਾਂ ਇਹਨਾਂ ਨੂੰ ਸਟੀਮ ਕਰਾਂਗੇ। ਸਟੀਮ ਕਰਨ ਨਾਲ ਬਹੁਤ ਹੀ ਵਧੀਆ ਸੌਫਟ ਬਣ ਜਾਣਗੇ। ਪੰਜ ਤੇ ਸੱਤ ਮਿੰਟਾਂ ਵਿੱਚ ਇਹ ਬਹੁਤ ਵਧੀਆ ਸਟੀਮ ਹੋ ਜਾਣਗੇ। ਤੇ ਹੁਣ ਆਪਾਂ ਦੂਸਰੇ ਪਾਸੇ ਜਿਹੜੀ ਆਪਾਂ ਰਸ ਮਲਾਈ ਬਣਾਉਣੀ ਹੈ, ਉਹਦਾ ਜਿਹੜਾ ਮਟੀਰੀਅਲ ਹੈ, ਸਭ ਤੋਂ ਪਹਿਲਾਂ ਦੁੱਧ ਨੂੰ ਇੱਕ ਕਿਲੋ ਮੈਂ ਤਕਰੀਬਨ ਦੁੱਧ ਲਿਆ ਹੈਗਾ, ਉਹਨੂੰ ਆਪਾਂ ਗੈਸ ਤੇ ਰੱਖ ਦਿੱਤਾ ਹੈਗਾ ਤੇ ਇਹਨੂੰ ਇੱਕ ਉਬਾਲਾ ਆਉਣ ਦੇਵਾਂਗੇ। ਜਿਵੇਂ ਹੀ ਇੱਕ ਉਬਾਲਾ ਆ ਜਾਵੇਗਾ ਤੇ ਫਿਰ ਆਪਾਂ ਇਹਦੇ ਵਿੱਚ ਬਾਕੀ ਦਾ ਮਟੀਰੀਅਲ ਪਾਵਾਂਗੇ। ਤੇ ਦੂਸਰੇ ਪਾਸੇ ਜਿਹੜੇ ਆਪਣੇ ਰਸਗੁੱਲੇ ਹਨ ਉਹ ਸਟੀਮ ਹੋ ਚੁੱਕੇ ਹਨ ਤੇ ਹੁਣ ਉਹਨੂੰ ਆਪਾਂ ਠੰਡੇ ਹੋਣ ਲਈ ਰੱਖ ਦੇਵਾਂਗੇ। ਗਰਮ ਗਰਮ ਤੁਸੀਂ ਇਹਨਾਂ ਨੂੰ ਬਿਲਕੁਲ ਨਹੀਂ ਛੇੜਨਾ, ਜਦੋਂ ਇਹ ਠੰਡੇ ਹੋ ਜਾਣਗੇ ਉਸ ਤੋਂ ਬਾਅਦ ਹੀ ਤੁਸੀਂ ਦੂਸਰੇ ਭਾਂਡੇ ਦੇ ਵਿੱਚ ਇਹਨਾਂ ਨੂੰ ਨਿਕਾਲਣਾ ਹੈਗਾ। ਹੁਣ ਦੇਖੋ ਇੱਕ ਜਿਹੜਾ ਉਬਾਲ ਆ ਚੁੱਕਿਆ ਹੈਗਾ ਦੁੱਧ ਦਾ ਤੇ ਹੁਣ ਆਪਾਂ ਇਹਦੇ ਵਿੱਚ ਮਟੀਰੀਅਲ ਪਾਵਾਂਗੇ। ਹੁਣ ਇਹਨੂੰ ਆਪਾਂ ਨੂੰ ਲਗਾਤਾਰ ਹਿਲਾਉਂਦੇ ਰਹਿਣਾ ਪਊਗਾ ਕਿਉਂਕਿ ਪਹਿਲਾਂ ਉਬਾਲਾ ਨਹੀਂ ਆਇਆ ਸੀਗਾ, ਪਰ ਹੁਣ ਉਬਾਲਾ ਆ ਗਿਆ ਤਾਂ ਬਾਹਰ ਨਿਕਲਣ ਦਾ ਡਰ ਹੈ, ਇਸ ਕਰਕੇ ਇਹਨੂੰ ਆਪਾਂ ਬਾਰ-ਬਾਰ ਹਿਲਾਉਂਦੇ ਰਹਾਂਗੇ। ਹੁਣ ਮੈਂ ਇਹਦੇ ਵਿੱਚ ਵੀ ਦੋ ਤਿੰਨ ਚਮਚ ਭਰ ਕੇ ਮਿਸ਼ਰੀ ਦੇ ਪਾ ਦਿੱਤੇ ਹਨ ਤਾਂ ਕਿ ਜਿਹੜੀ ਆਪਣੀ ਰਸ ਮਲਾਈ ਹੈ ਉਹਦੇ ਵਿੱਚ ਵੀ ਮਿਠਾਸ ਆ ਜਾਵੇ। ਹੁਣ ਜਦੋਂ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਇਹ ਰਸਗੁੱਲੇ ਬਣਾਏ ਆ ਪਾਵਾਂਗੇ ਤਾਂ ਉਸ ਤਰ੍ਹਾਂ ਦਾ ਨਹੀਂ ਆਪਣਾ ਹਿਲਾਇਆ ਜਾਣਾ, ਇਸ ਕਰਕੇ ਆਪਾਂ ਇਹਨੂੰ ਦੂਸਰੇ ਭਾਂਡੇ ਦੇ ਵਿੱਚ ਟਰਾਂਸਫਰ ਕਰ ਲਿਆ। ਮੈਂ ਕੜਾਹੀ ਦੇ ਵਿੱਚ ਪਾ ਦਿੱਤਾ ਤਾਂ ਕਿ ਆਪਾਂ ਆਰਾਮ ਨਾਲ ਜਿਹੜਾ ਨੈਕਸਟ ਜਿਹੜਾ ਪ੍ਰੋਸੈਸ ਹੈ ਉਹਨੂੰ ਆਪਾਂ ਕੰਪਲੀਟ ਕਰ ਸਕੀਏ। ਹੁਣ ਮੈਂ ਇਹਦੇ ਵਿੱਚ ਗਾਜਰ ਤੇ ਥੋੜ੍ਹੀ ਜਿਹੀ ਬੀਟ ਰੂਟ ਦਾ ਜਿਹੜਾ ਪੇਸਟ ਬਣਾਇਆ ਹੈਗਾ ਤਾਂ ਕਿ ਇਹਦੇ ਵਿੱਚ ਬਹੁਤ ਹੀ ਵਧੀਆ ਜਿਹਾ ਇੱਕ ਪਿੰਕ ਜਿਹਾ ਫਲੇਵਰ ਆ ਸਕੇ ਤੇ ਓਰੀਜਨਲ ਹੀ ਆਪਾਂ ਲਿਆ ਹੈਗਾ, ਕੋਈ ਆਪਾਂ ਇਹਦੇ ਵਿੱਚ ਕਲਰ ਮਿਕਸ ਨਹੀਂ ਕੀਤਾ ਹੈਗਾ। ਤੇ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਪੇਸਟ ਜਿਹਾ ਪਾ ਦੇਵਾਂਗੇ, ਇੱਕ ਤਾਂ ਇਹ ਗਾੜਾ ਹੋ ਜਾਵੇਗਾ ਤੇ ਦੂਸਰਾ ਇਹਦੇ ਵਿੱਚ ਬਹੁਤ ਹੀ ਵਧੀਆ ਕਲਰ ਆਵੇਗਾ। ਹੁਣ ਆਪਾਂ ਜਿਹੜੇ ਡਰਾਈ ਫਰੂਟ ਹੈ ਬਦਾਮ ਤੇ ਪਿਸਤਾ ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਨਾਲ ਨਾਲ ਉਹ ਵੀ ਵਧੀਆ ਸੌਫਟ ਹੋ ਜਾਣਗੇ।
ਜੇ ਤੁਸੀਂ ਐਂਡ ਤੇ ਪਾਣਾ ਚਾਹੁੰਦੇ ਹੋ ਤਾਂ ਐਂਡ ਤੇ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਹੋਰ ਇਹਦਾ ਜਿਹੜਾ ਹੈਗਾ ਰਸਮਲਾਈ ਨੂੰ ਫਲੇਵਰ ਦੇਣ ਲਈ ਆਪਾਂ ਇਹਦੇ ਵਿੱਚ ਦੋ ਤਿੰਨ ਚਮਚ ਭਰ ਕੇ ਮਿਲਕ ਪਾਊਡਰ ਦੇ ਪਾ ਦਿੱਤੇ ਹੈ। ਇੱਕ ਤਾਂ ਬਹੁਤ ਵਧੀਆ ਟੇਸਟ ਆਵੇਗਾ ਤੇ ਇੱਕ ਜਿਹੜਾ ਆਪਣਾ ਜਿਹੜਾ ਇਹ ਰਸਮਲਾਈ ਵਾਲਾ ਮਿਕਸਚਰ ਹੈ ਬਹੁਤ ਹੀ ਵਧੀਆ ਗਾੜਾ ਜਿਹਾ ਹੋ ਜਾਵੇਗਾ, ਬਹੁਤ ਹੀ ਵਧੀਆ ਬਣ ਜਾਵੇਗਾ। ਹੁਣ ਆਪਾਂ ਇਹਨੂੰ ਥੋੜਾ ਜਿਹਾ ਹੋਰ ਪਕਾਵਾਂਗੇ ਦੋ ਤਿੰਨ ਮਿੰਟਾਂ ਲਈ, ਤਾਂ ਕਿ ਬਹੁਤ ਹੀ ਵਧੀਆ ਇਹ ਜਿਹੜਾ ਰੈਡੀ ਹੋ ਜਾਵੇ। ਹੁਣ ਜਿਹੜੇ ਆਪਾਂ ਰਸਗੁੱਲੇ ਬਣਾਏ ਹਨ ਉਹ ਆਪਾਂ ਇਹਦੇ ਵਿੱਚ ਇੱਕ ਇੱਕ ਕਰਕੇ ਪਾ ਦੇਵਾਂਗੇ। ਲੋ ਜੀ, ਹੁਣ ਇਹ ਨੀਚੇ ਬੈਠ ਗਏ ਆ ਤੇ ਥੋੜੀ ਦੇਰ ਬਾਅਦ ਇਹ ਸਾਰੇ ਉੱਪਰ ਤੈਰਨ ਲੱਗ ਜਾਣਗੇ। ਤੇ ਬਾਰਾਂ ਬੋਲਸ ਮੈਂ ਇਹਦੇ ਵਿੱਚ ਜਿਵੇਂ ਕਿ ਟ੍ਰਾਂਸਫਰ ਕਰ ਦਿੱਤੀਆਂ, ਜਿਹਨੂੰ ਆਪਾਂ ਨੇ ਇੱਥੇ ਰਸਗੁੱਲੇ ਕਿਹਾ ਹੈਗਾ। ਤੁਸੀਂ ਕੋਈ ਵੀ ਨਾਮ ਦੇ ਕੇ ਇਹ ਜਿਹੜੇ ਆ ਬਣਾ ਸਕਦੇ ਹੋ। ਹੁਣ ਆਪਾਂ ਇਹਨੂੰ ਪੰਜ ਕੁ ਮਿੰਟਾਂ ਲਈ ਢੱਕ ਕੇ ਪਕਾਵਾਂਗੇ ਲੋ ਫਲੇਮ ਤੇ, ਤਾਂ ਕਿ ਇਹ ਬਹੁਤ ਵਧੀਆ ਇਹਦੇ ਵਿੱਚ ਮਿਕਸ ਹੋ ਜਾਣ ਤੇ ਉੱਪਰ ਤੈਰਨ ਲੱਗ ਜਾਣ। ਹੁਣ ਆਪਾਂ ਇਹਨੂੰ ਢੱਕ ਦਿੱਤਾ ਹੈਗਾ ਤੇ ਥੋੜੀ ਦੇਰ ਬਾਅਦ ਫਿਰ ਆਪਾਂ ਇਹਨੂੰ ਜਿਵੇਂ ਹੀ ਆਪਾਂ ਪਲੇਟ ਹਟਾਵਾਂਗੇ ਤੇ ਬਹੁਤ ਹੀ ਵਧੀਆ ਰੈਡੀ ਹੋਏ ਆਪਾਂ ਨੂੰ ਦੇਖਣ ਨੂੰ ਮਿਲਣਗੇ। ਲੋ ਜੀ, ਦੇਖੋ ਉੱਪਰ ਤੈਰ ਰਹੇ ਹਨ ਸਾਰੇ, ਬਹੁਤ ਵਧੀਆ ਲੱਗ ਰਿਹਾ ਦੇਖੋ। ਤੇ ਆਪਣਾ ਜਿਹੜਾ ਇਹ ਪੇਸਟ ਜਿਹਾ ਹੈਗਾ ਵਿੱਚ, ਇਹ ਵੀ ਬਹੁਤ ਵਧੀਆ ਦੇਖੋ ਆਪਣਾ ਜਿਹੜਾ ਹੈਗਾ ਰਸਮਲਾਈ ਵਾਲਾ, ਤੇ ਇਹ ਵੀ ਬਹੁਤ ਵਧੀਆ ਗਾੜਾ ਹੋ ਚੁੱਕਿਆ ਹੈਗਾ, ਕਿਉਂਕਿ ਜੇ ਪਤਲਾ ਜਿਹਾ ਹੋਵੇ ਤਾਂ ਫਿਰ ਖਾਣ 'ਚ ਮਜ਼ਾ ਨਹੀਂ ਆਉਂਦਾ। ਤੇ ਇਹ ਵੀ ਬਹੁਤ ਵਧੀਆ ਆਪਣਾ ਗਾੜਾ ਜਿਹਾ ਹੋ ਚੁੱਕਿਆ ਹੈਗਾ, ਕਿਉਂਕਿ ਆਪਾਂ ਦੁੱਧ ਨੂੰ ਵੀ ਬਹੁਤ ਪਕਾਇਆ ਹੈਗਾ ਤੇ ਹਾਫ ਦੀ ਤਰ੍ਹਾਂ ਹੀ ਰਹਿ ਗਿਆ ਆਪਣਾ ਦੁੱਧ। ਤੇ ਇਸ ਤਰ੍ਹਾਂ ਆਪਾਂ ਇਸ ਨੂੰ ਚੰਗੀ ਤਰ੍ਹਾਂ ਆਪਾਂ ਰੈਡੀ ਕਰ ਲਿਆ ਹੈਗਾ। ਤੇ ਹੁਣ ਆਪਾਂ ਇਹਨੂੰ ਅਲੱਗ ਭਾਂਡੇ ਵਿੱਚ ਕੱਢ ਕੇ ਤੇ ਆਪਾਂ ਬਹੁਤ ਹੀ ਵਧੀਆ ਇਹਨੂੰ ਸਰਵ ਕਰਾਂਗੇ। ਸਰਵ ਤੁਸੀਂ ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹੋ, ਜਿਵੇਂ ਵੀ ਤੁਹਾਨੂੰ ਠੀਕ ਲੱਗੇ। ਤੇ ਮੈਂ ਜਿਵੇਂ ਸਾਡੇ ਫੈਮਿਲੀ ਦੇ ਮੈਂਬਰ ਹੈ, ਮੈਂ ਉਹਦੇ ਅਕੋਰਡਿੰਗ ਬਾਉਲਸ ਲਈਆਂ ਹਨ ਤੇ ਇਹਦੇ ਵਿੱਚ ਮੈਂ ਇਹਨਾਂ ਦੇ ਸਰਵ ਕਰਾਂਗੀ। ਤੇ ਬਹੁਤ ਵਧੀਆ ਦੇਖੋ ਇਹ ਬਣੇ ਹੋਏ ਆ। ਤੇ ਇਸ ਤਰ੍ਹਾਂ ਆਪਾਂ ਦੋ ਦੋ ਡਾਲ ਕੇ ਇਹਨਾਂ ਨੂੰ ਸਰਵ ਕਰਾਂਗੇ ਤੇ ਬਹੁਤ ਹੀ ਵਧੀਆ ਲੱਗਣਗੇ। ਜਿਵੇਂ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਇੰਨੀ ਮਹਿੰਗੀ, ਤੇ ਨਾਲੇ ਉਹ ਇੰਨੀ ਟੇਸਟੀ ਨਹੀਂ ਲੱਗਣੀ ਤੁਹਾਨੂੰ। ਇਹ ਤਾਂ ਬਹੁਤ ਹੀ ਵਧੀਆ ਟੇਸਟ ਆਉਂਦਾ, ਕਿਉਂਕਿ ਇਹ 'ਚ ਸਾਰੀਆਂ ਚੀਜ਼ਾਂ ਆਪਾਂ ਘਰ ਦੀਆਂ ਪਾਈਆਂ ਹਨ ਤੇ ਆਪਾਂ ਨੂੰ ਪਤਾ ਹੈ ਕਿ ਇਹ ਕਿਸ ਤਰ੍ਹਾਂ ਦੀ ਬਣੀ ਹੋਈ ਹੈ। ਤੇ ਤੁਸੀਂ ਜ਼ਰੂਰ ਜ਼ਰੂਰ ਇੱਕ ਵਾਰੀ ਇਹਨੂੰ ਟਰਾਈ ਕਰਨਾ, ਤੁਹਾਨੂੰ ਬਹੁਤ ਹੀ ਵਧੀਆ ਲੱਗੇਗਾ ਤੇ ਤੁਹਾਨੂੰ ਇਹੀ ਕਿਹਾ ਜਾਏਗਾ ਕਿ ਇਹਨੂੰ ਇੱਕ ਵਾਰੀ ਫੇਰ ਬਣਾਓ ਤੇ ਸਾਰਿਆਂ ਨੂੰ ਖਵਾਓ। ਦੇਖੋ, ਜੇ ਤੁਹਾਨੂੰ ਮੇਰੀ ਵੀਡੀਓ ਬਹੁਤ ਹੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਇੱਕ ਲਾਈਕ ਕਰੇ ਬਿਨਾਂ ਨਾ ਜਾਣਾ, ਸ਼ੇਅਰ।